PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਸ਼ਿਵ ਸੈਨਾ ਪੰਜਾਬ ਦੇ ਸੂਬਾ ਪ੍ਰਧਾਨ ਰੋਹਿਤ ਮਹਾਜਨ ਦੇ ਪ੍ਰਬੰਧਾਂ ਹੇਠ ਸੰਤੋਸ਼ੀ ਮਾਤਾ ਮੰਦਿਰ ਧਾਰੀਵਾਲ ਵਿਖੇ ਜਾਗੋ ਹਿੰਦੂ ਸਮਾਗਮ ਕਰਵਾਇਆ ਗਿਆ ਅਤੇ ਸ਼ਹਿਰ ਧਾਰੀਵਾਲ ਭੰਗਵੇਂ ਝੰਡਿਆਂ ਨਾਲ ਸਜਾਇਆ ਗਿਆ, ਜਦ ਕਿ ਹਿੰਦੂ ਜਗਾਨੇ ਆਏ ਹੈਂ, ਹਿੰਦੂ ਜਗਾ ਕੇ ਜਾਏਂਗੇ ਦੇ ਨਾਅਰਿਆਂ ਨਾਲ ਗੂੰਜ ਉੱਠਿਆ। ਜਿਸ ਦੌਰਾਨ ਸ਼ਿਵ ਸੈਨਾ ਪੰਜਾਬ ਰਾਸ਼ਟਰੀ ਚੇਅਰਮੈਨ ਰਜੀਵ ਟੰਡਨ, ਸ਼ਿਵ ਸੈਨਾ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸੰਜੀਵ ਘਨੌਲੀ, ਵਿਪਨ ਨਾਇਰ, ਅਮਿਤ ਅਰੋੜਾ, ਸੰਦੀਪ ਥਾਪਰ, ਸੁਰਿੰਦਰ ਮਨਹਾਸ, ਰੋਹਿਤ ਸਾਹਨੀ, ਸਤੀਸ਼ ਮਹਾਜਨ, ਡਾਕਟਰ ਹਰਦੇਵ ਅਗਨੋਤਰੀ, ਸੰਦੀਪ ਪਾਠਕ, ਸੰਦੀਪ ਥਾਪਰ, ਰਾਜੇਸ਼ ਗਰਗ, ਜਗਪਾਲ ਲਾਲੀ, ਬਲਦੇਵ ਭਾਰਦਵਾਜ, ਮਨੋਜ ਨੰਨਾ ਸਮੇਤ ਵੱਡੀ ਗਿਣਤੀ 'ਚ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ। ਸੰਬੋਧਨ ਕਰਦਿਆਂ ਹਿੰਦੂ ਆਗੂਆਂ ਨੇ ਕਿਹਾ ਕਿ ਪੰਜਾਬ ਅੰਦਰ ਹਿੰਦੂ ਨੇਤਾਵਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦੀਆਂ ਹੱਤਿਆਵਾਂ ਕੀਤੀਆਂ ਜਾ ਰਹੀਆਂ ਹਨ ਅਤੇ ਜੇਕਰ ਹਿੰਦੂ ਇਹਨਾਂ ਦੇ ਵਿਰੋਧ ਤੇ ਆਵਾਜ਼ ਉਠਾਉਂਦੇ ਹਨ ਤਾਂ ਉਹਨਾਂ ਵਿਰੁੱਧ ਪਰਚੇ ਦਰਜ ਕੀਤੇ ਜਾਂਦੇ ਹਨ, ਜਦ ਕਿ ਕੁਝ ਲੋਕ ਬਾਹਰੀ ਤਾਕਤਾਂ ਦੇ ਇਸ਼ਾਰੇ ਤੇ ਪੰਜਾਬ ਵਿੱਚ ਨਫ਼ਰਤ ਫੈਲਾਉਣ ਦੀ ਤਾਂਘ ਵਿੱਚ ਹਨ, ਪਰ ਇਹਨਾਂ ਦੇਸ਼ ਵਿਰੋਧੀ ਤਾਕਤਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਸਮਾਗਮ ਦੌਰਾਨ ਪ੍ਰਧਾਨ ਹਨੀ ਮਹਾਜਨ ਅਤੇ ਪ੍ਰਧਾਨ ਰੋਹਿਤ ਮਹਾਜਨ ਨੇ ਧਾਰੀਵਾਲ ਵਿਖੇ ਪਹੁੰਚੀਆਂ ਅਹਿਮ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਕੌਂਸਲਰ ਦੀਪਕ ਕੁਮਾਰ, ਮਿੱਠੂ ਮਹਾਜਨ, ਰੋਹਿਤ ਮਹਿੰਗੀ, ਬੱਬਾ ਗਿੱਲ ਤੋਂ ਇਲਾਵਾ ਵੱਡੀ ਗਿਣਤੀ 'ਚ ਹਿੰਦੂ ਸਮਾਜ ਹਾਜ਼ਰ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਿੰਦੂ ਏਕਤਾ ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਕਿਹਦੀ? ਸ਼ੇਰਾਂ ਦੀ। ਕਿੰਨੇ ਸ਼ੇਰ ਆਏ ਪੰਜਾਬ ਤੋਂ? ਕਿਹਾ ਸੀ ਨਾ ਪਿੱਛੇ ਮੈਂ ਕਿ ਸ਼ੇਰ ਆਣਗੇ ਧਾਰੀਵਾਲ ਦੀ ਧਰਤੀ ਤੇ। ਇਦਾਂ ਹੀ ਦੇਖੋ, ਲੁਧਿਆਣੇ ਤੋਂ ਜਾਗੋ ਸ਼ੁਰੂ ਹੋਈ। ਮੁੱਦਾ ਕੀ ਹੈ? ਸਰਕਾਰ ਨੂੰ ਜਗਾਉਣਾ। ਸਰਕਾਰ ਹਮੇਸ਼ਾ ਧੱਕੇਸ਼ਾਹੀ, ਸਾਨੂੰ ਸਾਡਾ ਹੱਕ ਕਿੱਦਾਂ ਲੈਣਾ ਪੈਂਦਾ? ਧਰਨੇ ਲਾ ਕੇ, ਦਰੀਆਂ ਵਿਛਾ ਕੇ। ਔਰ ਦੇਖੋ, ਸਰਕਾਰ ਨੇ ਕਈ ਜਗ੍ਹਾ ਜਾਗੋ ਸਾਡੀ ਰੋਕਣ ਦੀ ਕੋਸ਼ਿਸ਼ ਬਹੁਤ ਕੀਤੀ ਕਿ ਇਹਨਾਂ ਦਾ ਹਿੰਦੂਆਂ ਦਾ ਪ੍ਰੋਗਰਾਮ ਨਾ ਹੋਵੇ, ਪਰ ਸ਼ੇਰ ਨਹੀਂ ਰੁਕਦੇ। ਦੇਖੋ, ਹਨੀ ਮਹਾਜਨ, ਰੋਹਿਤ ਮਹਾਜਨ, ਸਾਡੇ ਘਨੌਲੀ ਸਾਹਿਬ ਪ੍ਰਧਾਨ, ਨੈਸ਼ਨਲ ਪ੍ਰਧਾਨ, ਮਤਲਬ ਮੈਂ ਕਹਿੰਦਾ ਕਿ ਇਦਾਂ ਹੀ ਇਹ ਪ੍ਰੋਗਰਾਮ ਅੱਗੇ ਤੋਂ ਅੱਗੇ ਵੱਧਦੇ ਜਾਣੇ, ਵੱਧਦੇ ਜਾਣੇ, ਵੱਧਦੇ ਜਾਣੇ, ਰੁਕਣੇ ਨਹੀਂ, ਕਿਉਂਕਿ ਹਿੰਦੂ ਸ਼ੇਰ ਹੈ, ਸ਼ੇਰਾਂ ਦੀ ਕੌਮ ਹੈ। ਕੋਈ ਲੋਕ ਕਹਿੰਦੇ ਨੇ ਕਿ ਹਿੰਦੂ ਕਿਆ ਵੇ, ਹਿੰਦੂ ਕਿਆ ਵੇ। ਮੈਂ ਫਿਰ ਕਹਿੰਦਾ, ਕਿ ਇਹ ਸ਼ੇਰ ਨਹੀਂ, ਬੱਬਰ ਸ਼ੇਰਾਂ ਦੀ ਕੌਮ ਹੈ। ਅੱਜ ਦੇਖੋ ਪੂਰੇ ਪੰਜਾਬ ਚੋਂ ਇਕੱਠ ਹੋਇਆ ਵਾ ਔਰ ਅੱਜ ਸਾਰਿਆਂ ਨਾਲੋਂ ਵੱਡੀ ਤਾਕਤ ਹਿੰਦੂਆਂ ਨੇ ਬੜੀ ਦਿਖਾਤੀ।
ਨਹੀਂ, ਜਾਗੋ ਹਿੰਦੂ ਜਾਗੋ, ਇਹ ਸਲੋਗਨ ਆ ਤੁਹਾਡਾ। ਮੇਰਾ ਸਵਾਲ ਸੀ ਕਿ ਕੀ ਹਿੰਦੂ ਸੁੱਤਾ ਦਾ ਜਿਹਨੂੰ ਜਗਾਉਣਾ?
ਇੱਕ ਸਨਾਤਨ ਧਰਮ ਦੇ ਸੰਤ ਸਾਡੇ, ਦੇਖੋ ਕਿੰਨੀ ਵਧੀਆ ਉਹਨਾਂ ਨੇ ਯਾਤਰਾ ਕੱਢੀ, ਮਤਲਬ ਕਈਆਂ ਨੂੰ ਸਾੜੇ ਵੀ ਬਹੁਤ ਲੱਗੇ, ਸੜਨ ਲੱਗ ਗਏ। ਮਤਲਬ ਮੰਦਰ ਤੇ ਆਪਾਂ ਕੀ ਹੈ, ਭੋਲੇਨਾਥ ਦੇ ਮੰਦਰ ਜਲ ਚੜਾਉਣਾ, ਠੀਕ ਹੈ। ਉਹਨਾਂ ਨੇ ਗੱਲ ਕਿਹਦੀ ਕੀਤੀ? ਮੰਦਰ ਜਲ ਚੜਾਉਣ ਦੀ। ਕਿਹੜੇ ਮੰਦਰ? ਜਿੱਥੇ ਦੰਗਾ ਹੋਇਆ ਸੀਗਾ, ਮਤਲਬ ਉਹ ਮੰਦਰ ਜਲ ਚੜਾਉਣ ਦੀ ਗੱਲ ਕੀਤੀ। ਮਤਲਬ ਜਾਣ ਕੇ ਮੁੱਦਾ ਦੂਜਾ ਕ੍ਰੀਏਟ ਕਰਨਾ, ਪੰਜਾਬ ਦੇ ਵਿੱਚ ਭਾਈਚਾਰੇ ਨੂੰ ਖਰਾਬ ਕਰਨਾ, ਠੀਕ ਹੈ। ਅਸੀਂ ਫਿਰ ਕਹਿੰਦੇ ਆ ਕਿ ਅਸੀਂ ਲੋਕ ਭਾਈਚਾਰਾ ਨਿਭਾਉਂਦੇ ਆ, ਅਸੀਂ ਨਿਭਾਉਂਦੇ ਰਵਾਂਗੇ, ਪਰ ਇਹ ਲੋਕਾਂ ਨੇ ਕੀ ਹੈ ਕਿ ਭਾਈਚਾਰਾ ਤੋੜਨ ਦੀ ਕੋਸ਼ਿਸ਼, ਭਾਈਚਾਰਾ ਤੋੜਨਾ ਹੈ। ਪਰ ਅਸੀਂ ਇਹੀ ਕਹਿੰਦੇ, ਸਾਡੀ ਜਾਗੋ ਦਾ ਇਹ ਮਤਲਬ ਮਕਸਦ ਹੈ ਕਿ ਪੰਜਾਬ 'ਚ ਅੱਜ ਹਿੰਦੂ ਇੱਕ ਹੈ, ਇਹ ਤਾਕਤ ਦਿਖਾ ਰਹੇ ਹਾਂ ਅਸੀਂ, ਅਲੱਗ-ਅਲੱਗ ਨਹੀਂ ਹੈਗੇ। ਬੇਸ਼ੱਕ ਸਾਡੇ ਚਿਹਰੇ ਅਲੱਗ-ਅਲੱਗ ਸੰਗਠਨਾਂ ਦੇ ਕੰਮ ਕਰਦੇ ਆ। ਜਦੋਂ ਵੀ ਕੋਈ ਹਿੰਦੂਤਵ ਦੇ ਮੁੱਦਾ ਹੋਵੇ, ਸ਼ੇਰ ਸਾਰੇ ਇਕੱਠੇ ਹੁੰਦੇ ਆ। ਔਰ ਅੱਜ ਇਹ ਸ਼ੇਰ ਧਾਰੀਵਾਲ ਦੀ ਧਰਤੀ ਤੇ ਗਰਜਣਗੇ ਔਰ ਗਰਜ ਪੱਤਰਕਾਰ ਸਾਹਿਬ ਤੁਸੀਂ ਵੀ ਸੁਣਨਾ ਅੱਜ।
ਕਿਸ ਤਰੀਕੇ ਨਾਲ ਗਰਜਣਗੇ ਔਰ ਕਿਸ ਤਰੀਕੇ ਦੀ ਗਰਜਨਾਹਟ ਸੁਣਾਈ ਦੇਗੀ?
ਇਹ ਤੁਹਾਨੂੰ ਸੁਣਾਈ ਦੇਗੀ ਜਦੋਂ ਇੱਕ ਤੋਂ ਇੱਕ ਸ਼ੇਰ ਗਰਜੂਗਾ, ਇੱਕ ਤੋਂ ਇੱਕ ਸ਼ੇਰ ਬੋਲੂਗਾ। ਜਦੋਂ ਸਾਡੇ ਗਊ ਰਕਸ਼ਾ, ਜਿਵੇਂ ਸਾਡੀ ਦੇਖੋ ਗਊਆਂ ਅੱਜ ਕਿੱਥੇ ਹੈ? ਰੋਡ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਮੰਦਰਾਂ ਦੇ ਦੇਖੋ ਹੁਣ ਮੰਦਰ ਕਿੰਨੇ ਤੋੜੇ ਗਏ। ਵਿੱਚੋਂ ਕਹਿੰਦੇ ਆ ਤੁਸੀਂ ਬੋਲਦੇ ਨਹੀਂ ਮੰਦਰਾਂ ਬਾਰੇ, ਗਊਆਂ ਬਾਰੇ। ਮਤਲਬ ਸਾਡੇ ਨਾਲ ਸਰਕਾਰ ਹਮੇਸ਼ਾ ਵਿਤਕਰਾ ਕਿਉਂ ਕਰਦੀ ਹੈ? ਇਹ ਮੁੱਦੇ ਆਈ ਚੱਕਣੇ, ਇਹ ਮੁੱਦੇ ਚੱਲਣਗੇ ਔਰ ਜਿੱਦਾਂ ਜਿੱਦਾਂ ਹਿੰਦੂ ਜਾਗੇਗਾ, ਮੈਂ ਹਿੰਦੂ ਜਗਾਉਣ ਦੀ ਗੱਲ ਕਰਦਾ, ਹਿੰਦੂ ਜਗਾਣੇ ਆਏ ਆ, ਹਿੰਦੂ ਜਗਾ ਕਰ ਜਾਏਂਗੇ ਔਰ ਹਿੰਦੂ ਜਾਗਣਾ ਸ਼ੁਰੂ ਹੋ ਗਿਆ।
ਜੋ ਪਰਵਾਨਾ ਨਿਕਲ ਗਿਆ।
ਮੈਂ ਕਹਿੰਦਾ ਉਹਦੀ ਬੁੱਧੀ ਭ੍ਰਸ਼ਟ ਹੈ, ਰੱਬ ਉਹਨੂੰ ਬੁੱਧੀ ਵਧੀਆ ਦੇਵੇ ਤਾਂ ਕਿ ਸੋਚ ਵਧੀਆ ਆਵੇ ਉਹਨੂੰ। ਉਹਨੇ ਹਮੇਸ਼ਾ ਇੱਕੋ ਹੀ ਚੀਜ਼ ਸੋਚਣੀ ਹੈ ਕਿ ਮੈਂ ਪੰਜਾਬ ਦੇ ਵਿੱਚ ਦੰਗੇ ਕਿੱਦਾਂ ਕਰਾਵਾਂ। ਹੁਣ ਸਰਕਾਰ ਨੂੰ ਨਜ਼ਰ ਨਹੀਂ ਆਉਂਦਾ? ਸਰਕਾਰ ਨੇ ਸਾਡੇ ਹਿੰਦੂ ਲੀਡਰਾਂ ਦੇ ਪਰਚੇ ਦੇ ਮਿੰਟੇ ਦੇ ਦਿੱਤੇ। ਕਿਆ ਹੁਣ ਸਰਕਾਰ ਸੁੱਤੀ ਵੀ ਹੈ? ਕੀ ਹੁਣ ਇਹ ਪਰਵਾਨਾ ਕੀ ਬੋਲਦਾ ਪਿਆ? ਚਲੋ ਮੈਂ ਤਾਂ ਨਾਂ ਨਹੀਂ ਲੈਣਾ, ਭ੍ਰਸ਼ਟ ਬੰਦੇ ਦਾ ਮੈਂ ਨਾਮ ਨਹੀਂ ਲੈਂਦਾ ਹੁੰਦਾ, ਕਿਉਂਕਿ ਉਹਦੀ ਉਨੀ ਔਕਾਤ ਨਹੀਂ ਕਿ ਮੈਂ ਉਹਨੂੰ ਚੜਾਵਾਂ। ਠੀਕ ਹੈ ਜੀ, ਮੈਂ ਤਾਂ ਆਪਣੇ ਸ਼ਿਵ ਸੈਨਿਕਾਂ ਨੂੰ ਵੀ ਕਹਿੰਦਾ ਕਿ ਉਹਨੂੰ ਚੜਾਉਣ ਦੀ ਕੋਈ ਲੋੜ ਨਹੀਂ ਹੈਗੀ, ਉਹਦੀ ਔਕਾਤ ਨਹੀਂ ਹੈਗੀ ਸਾਡੇ ਸ਼ੇਰਾਂ ਦੇ ਬਰਾਬਰ। ਠੀਕ ਹੈ, ਉਹ ਕੀ ਹੈ, ਇੱਕ ਸੰਤ ਨੇ ਮਾੜੀ ਜਿਹੀ ਯਾਤਰਾ ਕੱਢੀ, ਚੰਗਿਆਰੀ ਲੱਗੀ। ਹੁਣ ਇਹ ਸੰਤ ਪੰਜਾਬ 'ਚ ਵੀ ਆਣਗੇ ਔਰ ਜ਼ਿਲ੍ਹੇ ਦੇ ਵਿੱਚ ਵੀ। ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਯਾਤਰਾ ਸ਼ੁਰੂ ਕਰਨੀ ਅਸੀਂ, ਮੈਂ ਕਹਿੰਦਾ ਜਾਗੋ ਹਿੰਦੂ ਜਾਗੋ, ਜਿਹੜੀ ਘਨੌਲੀ ਸਾਹਿਬ ਨੇ, ਟੰਡਨ ਸਾਹਿਬ ਨੇ, ਸਾਡੇ ਹਨੀ ਮਹਾਜਨ ਨੇ ਦੇਖੋ ਅੱਜ ਕਿੰਨਾ ਵਧੀਆ ਪ੍ਰੋਗਰਾਮ ਰੱਖਿਆ। ਇੱਦਾਂ ਹੀ ਪੂਰੇ ਪੰਜਾਬ ਦੇ ਵਿੱਚ ਜਦੋਂ ਜਾਗੋ ਨਿਕਲਣੀ ਹੈ ਤੇ ਮੈਂ ਕਹਿੰਦਾ ਸਰਕਾਰਾਂ ਦੇ ਕੰਨ ਖੜੇ ਹੋਣੇ ਆ। 50% ਸਾਡੀ ਵੋਟਾਂ।
ਕਿਹੜੇ ਹੱਕ ਲੈਣ ਦੀ ਗੱਲ ਕਰਦੇ ਪਏ ਹੋ? ਕਿਉਂਕਿ ਨਾ ਤਾਂ ਹੁਣ ਕੋਈ ਇਲੈਕਸ਼ਨ
ਹੱਕ, ਮੇਰੀ ਗੱਲ ਸੁਣੋ, ਅੱਜ ਅਸੀਂ ਮੁੱਖ ਮੰਤਰੀ ਨੂੰ ਇੱਕ ਸਾਹਿਬ ਨੂੰ ਕਿਹਾ ਹੋਇਆ, ਅਸੀਂ ਹਿੰਦੂ, ਚਾਹੇ ਤੁਸੀਂ ਲਗਾ ਲਓ ਕੌਂਸਲਰ ਲਗਾ ਲਓ, ਠੀਕ ਹੈ, ਚਾਹੇ ਤੁਸੀਂ ਮੇਅਰ ਲਗਾ ਲਓ, ਅਸੀਂ ਇੱਕੋ ਚੀਜ਼ ਕਹਿੰਦੇ ਆ, ਸਾਡੇ ਹਿੰਦੂ ਭਰਾਵਾਂ ਨੂੰ ਵੋਟ ਪਾਓ ਬਸ। ਸਾਡੇ ਹਿੰਦੂ ਭਰਾ ਸਾਡੀ ਪਾਰਟੀਆਂ ਖੜੇ ਕਰਨ। ਅਸੀਂ ਤਾਂ ਇੱਕੋ ਹੀ ਚਾਹੁੰਦੇ ਆ
ਜਿਹੜੀ ਹਿੰਦੂ ਜਾਗੋ ਦੀ ਗੱਲ ਕਰਦੇ ਹੋ।
ਮੈਂ ਕਹਿੰਦਾ ਅਸੀਂ ਇੱਕੋ ਹੀ ਚੀਜ਼ ਚਾਹੁੰਦੇ ਹਾਂ ਕਿ ਸਾਡੇ ਹਿੰਦੂ ਭਰਾ ਅੱਗੇ ਖੜੇ ਹੋਣ, ਅਸੀਂ ਹਿੰਦੂ ਭਰਾਵਾਂ ਨੂੰ ਵੋਟ ਪਾਈਏ, ਹੱਕ ਮੰਗੀਏ ਅਸੀਂ ਆਪਣਾ, ਸਾਡਾ ਹੱਕ ਦਿਓ। ਔਰ ਜੇ ਸਾਡੇ ਹਿੰਦੂ ਭਰਾ ਹੋਣਗੇ ਤਾਂ ਹੀ ਅਸੀਂ ਹੱਕ ਮੰਗਾਂਗੇ।
ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ?
ਇਲੈਕਸ਼ਨ ਅਸੀਂ ਬੰਦਿਆਂ ਲੜਾਵਾਂਗੇ, ਸ਼ੇਰ ਨਹੀਂ ਕਦੀ ਲੜਦੇ, ਸ਼ੇਰ ਸਿਰਫ ਦਹਾੜ ਮਾਰਦੇ ਆ ਔਰ ਦਹਾੜ ਤੁਸੀਂ ਸੁਣ ਹੀ ਲਈ।
ਇਹ ਵੀ ਲੱਗ ਜਾਏਗਾ ਜੀ ਪਤਾ। ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਸੰਜੀਵ ਜੀ, ਕੀ ਕਹਿਣਾ ਚਾਹੋਗੇ ਇਸ ਜਿਹੜੀ ਜਾਗੋ, ਇਹਦਾ ਮਕਸਦ ਕੀ ਆ ਔਰ ਜਿਹੜੀ ਗੱਲ ਕਹੀ ਜਾ ਰਹੀ ਆ ਕਿ ਹੱਕ ਲੈਣੇ ਆ, ਕਿਸ ਤਰੀਕੇ ਦੇ ਹੱਕ?
ਜਿਹੜੇ ਹਿੰਦੂ ਜਾਗੋ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਇੱਕ ਸਮਾਜ ਦੇ ਲੋਕ, ਜਿੱਦਾਂ ਪੰਜਾਬ ਸੂਬਾ ਬਣਿਆ, ਸਿਰਫ ਇੱਕ ਸਮਾਜ ਦਾ ਹੀ ਮੁੱਖ ਮੰਤਰੀ। ਪੰਜਾਬ ਦੇ ਵਿੱਚ 50% ਹੁਣ ਹਿੰਦੂਆਂ ਦੀ ਆਬਾਦੀ ਬਣਦੀ ਜਾ ਰਹੀ ਆ, ਪਰ ਸਾਨੂੰ ਸਾਡੇ ਹੱਕ ਨਹੀਂ ਮਿਲ ਰਹੇ। ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਂਦਾ, ਸਾਨੂੰ ਜਾਤ ਬਰਾਦਰੀ 'ਚ ਬਦਲਿਆ ਜਾਂਦਾ, ਸਾਨੂੰ ਵੰਡਿਆ ਜਾਂਦਾ। ਅਸੀਂ ਅੱਜ ਹਿੰਦੂਆਂ ਨੂੰ ਜਗਾ ਕੇ ਇਕੱਠੇ ਹੋ ਕੇ, ਸਭ ਤੋਂ ਜ਼ਿਆਦਾ ਵਪਾਰ ਵਰਗ ਹਿੰਦੂ ਸਮਾਜ ਦਾ, ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ। ਸਰਕਾਰ ਕੀ ਕਰਦੀ? ਇੱਕ ਸਮਾਜ ਦੇ ਥੱਲੇ ਦਬ ਕੇ ਉਹਨਾਂ ਨੂੰ ਬਿਜਲੀ ਫ੍ਰੀ, ਪਾਣੀ ਫ੍ਰੀ, ਸਾਡੇ ਸਮਾਜ ਤੋਂ ਟੈਕਸ ਲੈ ਕੇ ਸਾਡੇ ਪੈਸੇ ਦਾ ਦੁਰਵਿਵਹਾਰ ਕੀਤਾ ਜਾਂਦਾ। ਕੋ ਟੈਕਸ ਇੰਨਾ ਲੈਣ ਦੇ ਬਾਵਜੂਦ ਸਾਡੀਆਂ ਗਾਵਾਂ ਰੋਡ ਤੇ ਫਿਰ ਰਹੀਆਂ। ਸਾਡਾ ਸਮਾਜ ਜਿਹੜਾ ਪੰਜਾਬ ਦੇ ਵਿੱਚ ਹਿੰਦੂਆਂ ਤੋਂ ਘੱਟ ਗਿਣਤੀ 'ਚ ਗਿਣਿਆ ਜਾਂਦਾ, ਪਰ ਸਭ ਤੋਂ ਵੱਧ ਪੈਸਾ ਹਿੰਦੂ ਸਮਾਜ ਦੇ ਰਿਹਾ। ਅਸੀਂ ਇੱਥੇ ਤੱਕ ਸਾਨੂੰ ਹੋਰ ਫੈਸਿਲਿਟੀਆਂ ਤਾਂ ਕੀ ਮਿਲਣੀਆਂ, ਟਿਕਟਾਂ ਦੇ ਵਿੱਚ ਵੀ ਚਾਹੇ ਜਿਹੜੀਆਂ ਪਾਰਟੀਆਂ, ਰਾਜਨੀਤਿਕ ਦਲ ਆ, ਸਾਡੇ ਹਿੰਦੂ ਸਮਾਜ ਦੇ ਲੋਕਾਂ ਨੂੰ
ਜਗਾਉਣ ਦਾ ਸਿਰਫ ਕੀ ਸ਼ਿਵ ਸੈਨਾ ਦੇ ਵੱਖੋ ਵੱਖ ਸੰਗਠਨਾਂ ਕੋਲ, ਕੋਈ ਹੋਰ ਤਾਂ ਮੈਨੂੰ ਨਜ਼ਰ
ਫਰੇਮ ਚਾਰ ਫੋਨ ਪਿੱਛੇ ਕਰਿਓ।
ਨਹੀਂ, ਹਿੰਦੂਆਂ ਦਾ ਠੇਕਾ ਹਿੰਦੂਆਂ ਨੇ ਹੀ ਲੈਣਾ, ਹੋਰ ਕੋਈ ਮੁਸਲਮਾਨਾਂ ਨੇ ਤਾਂ ਆ ਕੇ ਹਿੰਦੂਆਂ ਨੂੰ ਜਗਾਉਣਾ ਨਹੀਂ ਜਾਂ ਈਸਾਈਆਂ ਨੇ ਨਹੀਂ ਜਗਾਉਣਾ। ਬਿਲਕੁਲ ਸ਼ਿਵਜੀ ਜੀ ਦੀ ਸੈਨਾ, ਸ਼ਿਵਜੀ ਮਹਾਰਾਜ ਦੀ ਜਿਹੜੀ ਸ਼ਿਵ ਸੈਨਾ, ਅਸੀਂ ਠੇਕਾ ਲਿੱਤਾ ਸੀ, ਬਿਲਕੁਲ ਕਹਿੰਦੇ ਆ ਅਸੀਂ ਠੇਕਾ ਲਿੱਤਾ ਹਿੰਦੂ ਸਮਾਜ ਨੂੰ ਜਗਾਉਣ ਦਾ, ਹਿੰਦੂ ਸਮਾਜ ਦੇ ਮੰਦਰਾਂ ਦਾ ਸੁੰਦਰੀਕਰਨ, ਗਊ ਮਾਤਾ ਨੂੰ ਰੋਡ ਤੋਂ ਲਿਆਉਣ ਦਾ।
ਸੈਨਾ ਨੂੰ ਹੀ ਕਿਉਂ ਲੱਗਦਾ ਕਿ ਹਿੰਦੂ ਸੁੱਤਾ ਦਾ?
ਬਿਲਕੁਲ, ਸਾਰੇ ਹਿੰਦੂ ਸਮਾਜ, ਕਿਉਂਕਿ ਹਿੰਦੂ ਸਮਾਜ ਦਾ ਕੋਈ ਮੋਹਰੀ ਨਹੀਂ ਬਣਨ ਦਿੰਦੇ। ਇਹ ਸਰਕਾਰਾਂ ਸਾਨੂੰ ਡਿਵਾਈਡ ਕਰ ਦਿੰਦੀਆਂ, ਕਦੀ ਜਾਤ ਬਰਾਦਰੀ 'ਚ ਬਦਲ ਦਿੰਦੀਆਂ। ਅਸੀਂ ਹਿੰਦੂ ਸਮਾਜ ਨੂੰ, ਕਿਉਂਕਿ ਟੈਕਸ ਲੈਣ ਵਾਸਤੇ ਤਾਂ ਹਿੰਦੂ ਇੱਕ ਹੈ, ਵੋਟਾਂ ਲੈਣ ਵਾਸਤੇ ਹਿੰਦੂ ਇੱਕ ਹੈ, ਲੇਕਿਨ ਜਦੋਂ ਇਲੈਕਸ਼ਨ ਲੜੇ ਜਾਣੇ ਤਾਂ ਹਿੰਦੂਆਂ ਨੂੰ ਟਿਕਟ ਨਹੀਂ ਦੇਣੀ, ਹਿੰਦੂਆਂ ਦੇ ਬੰਦੇ ਨਹੀਂ ਨੋਮੀਨੇਟ ਕਰਨੇ, ਤਾਂ ਕਿੱਥੋਂ ਜਿੱਤਾਂਗੇ?
ਪਹਿਲੀ ਗੱਲ ਤੇ ਮੈਂ ਗੱਲ ਕਰਾਂ, ਤੁਸੀਂ ਠੇਕਾ ਲੈਣ ਦੀ ਗੱਲ ਕੀਤੀ, ਠੇਕਾ ਅਸੀਂ ਲਿਆ। ਵੀ ਆਹ ਭਾਰਤੀ ਜਨਤਾ ਪਾਰਟੀ ਜਿਹੜੀ ਬੀਜੇਪੀ ਹਿੰਦੂਆਂ ਦੀ ਠੇਕੇਦਾਰ ਕਹਿੰਦੀ ਆ, ਉਹ ਸੁੱਤੀ ਉਹ ਪਈ ਹੈ। ਇਹ ਜਿਹੜੀ ਜਾਗੋ ਲੁਧਿਆਣਿਓਂ ਚੱਲੀ ਸੀ, ਕੈਨੇਡਾ ਜਾ ਕੇ ਇਹ ਜਾਗੋ ਨੇ ਹਿੰਦੂ ਜਗਾਏ ਆ, ਜਦੋਂ ਸਾਡੇ ਮੰਦਰਾਂ ਤੇ ਹਮਲੇ ਹੋਏ ਆ। ਹੁਣ ਤੁਸੀਂ ਦੱਸੋ, ਜਿਹੜਾ ਬਲਜਿੰਦਰ ਪਰਵਾਨਾ ਹੈ, ਇਹ ਕੀ ਬਕਵਾਸ ਕਰ ਰਿਹਾ? ਇਹ ਹੇਟ ਸਪੀਚ ਨਹੀਂ ਹੈਗੀ? ਸਾਡੇ ਬੰਦੇ ਨੇ ਕੀ ਹੇਟ ਸਪੀਚ ਕੀਤੀ? ਰੋਹਿਤ ਸਾਹਨੀ ਨੇ ਕੀ ਹੇਟ ਸਪੀਚ ਕੀਤੀ? ਕੀ ਚੱਡੇ ਨੇ ਕੀਤੀ? ਭਾਨੂ ਪ੍ਰਤਾਪ ਡੰਗ ਨੇ ਕੀ ਕੀਤੀ? ਜਦੋਂ ਸਾਡੇ ਬੰਦੇ ਨੂੰ ਥ੍ਰੈਟ ਹੁੰਦੇ, 2-2 ਮਹੀਨੇ ਘਰਾਂ ਹੀ ਡੱਕ ਦਿੰਦੇ ਆ, ਕਿਉਂ? ਅਸੀਂ ਕਿਸੇ ਸਮਾਜ ਪਰਵਾਨੇ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ 'ਚ ਹਿੰਦੂ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਸਾਡੇ ਪਰਿਵਾਰਕ ਰਿਸ਼ਤੇ ਨੇ। ਤੂੰ 29 ਅਪ੍ਰੈਲ ਨੂੰ ਪਹਿਲਾਂ ਉੱਥੇ ਕਾਲੀ ਮਾਤਾ ਮੰਦਿਰ ਵਿੱਚ ਦੰਗਾ ਕਰਾਇਆ ਸੀ ਤੇ ਮੂੰਹ ਬੰਨ੍ਹ ਕੇ ਭੱਜਿਆ ਸੀ। ਹੁਣ ਅੱਜ ਤੂੰ ਪੰਜਾਬ 'ਚ ਫਿਰ ਦੰਗਾ ਕਰਾਉਣਾ, ਕਿਉਂਕਿ ਸਿੱਖ ਤੇ ਹਿੰਦੂ ਭਾਈ ਭਾਈ ਨੇ ਪੰਜਾਬ 'ਚ, ਤੇ ਅਸੀਂ ਇਹ ਦੰਗਾ ਤੇਰੀ ਚਾਲਾਂ ਹੀ ਚੱਲਣ ਨਹੀਂ ਦੇਣੀਆਂ। ਕਿਹੜੀ ਏਜੰਸੀ ਦੇ ਕਹਿਣ ਤੇ ਤੂੰ ਇਹ ਕੰਮ ਕਰ ਰਿਹਾ?